ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਵਿੰਦਰ ਸਿੰਘ ਭੁੱਟੀਵਾਲਾ, ਮੁੱਖ ਸੇਵਾਦਾਰ ਮਨਰੇਗਾ ਜਸਟਿਸ ਮੰਚ। ਅੱਜ ਆਪਾਂ ਉਹ ਕਹਿੰਦੇ ਹੁੰਦੇ ਨਾ, ਸਿਆਣਿਆਂ ਦੀ ਕਹਾਵਤ ਹੈ, ਗੋਲ ਮਦਾਰੀ ਤੇ ਖੋਲ ਪਟਾਰੀ। ਅੱਜ ਆਪਾਂ ਇੱਕ ਤੁਹਾਡੇ ਸਾਹਮਣੇ ਮਨਰੇਗਾ ਦੀ ਜਾਣਕਾਰੀ ਇਹੋ ਜਿਹੀ ਦੇਣ ਲੱਗੇ ਹਾਂ ਵੀ ਜਿਸ ਦੀ ਵਜ੍ਹਾ ਕਾਰਨ ਇਹ ਮਨਰੇਗਾ ਆ ਬੰਦ ਹੋਣ ਦੇ ਕਿਨਾਰੇ ਤੇ ਆ ਗਿਆ, ਜਿਹੜੀ ਕਿ ਇਹਨਾਂ ਨੇ ਮਨਰੇਗਾ ਦੇ ਪੈਸਿਆਂ ਦੀ ਗਲਤ ਵਰਤੋਂ ਬਹੁਤ ਕੀਤੀ ਹੈ। ਇੱਕ ਮੈਂ RTI ਪਾਈ ਸੀ, ਇੱਕ ਮਨਦੀਪ ਸਿੰਘ ਨਾਂ ਦਾ ਵਿਅਕਤੀ ਸੀਗਾ, ਆਪਣੇ ਡੀਸੀ ਸਾਹਿਬ ਦਾ ਬਹੁਤ ਖਾਸ ਬੰਦਾ ਦੱਸਦੇ ਆ, ਤੇ ਉਹਨੂੰ ਇਹਨਾਂ ਨੇ ਬਠਿੰਡੇ ਤੋਂ ਲੈ ਕੇ ਆਏ ਸੀਗੇ। ਉਹਨੂੰ ਇਹਨਾਂ ਨੇ ਮਨਰੇਗਾ ਦੀ ਸੁਪਰਵਾਈਜ਼ਰੀ ਵਾਸਤੇ ਜਾਂ ਇਹਨਾਂ ਦੇ ਮਨਰੇਗਾ ਦੇ ਜਿਹੜੇ ਹੈਗੇ ਆ ਕੰਮ ਧੰਦਿਆਂ ਨੂੰ ਚੈੱਕ ਕਰਨ ਵਾਸਤੇ ਉਹ ਰੱਖਿਆ ਸੀ। ਤੇ ਉਹ ਰੱਖਿਆ ਸੀ ਇਹ ਡੀਸੀ ਸਾਹਿਬ ਦੇ ਹੁਕਮਾਂ ਤੇ, ਕੋਈ ਉਹ ਸਰਕਾਰੀ ਨਹੀਂ ਸੀ, ਕੋਈ ਉਹਦੀ ਜਾਣਕਾਰੀ ਨਹੀਂ ਸੀ ਵੀ ਇਹ ਕਿਹੜੇ ਵਿਸ਼ੇ ਤੇ ਰੱਖਿਆ, ਕੀ ਹੈਗਾ। ਤੇ ਡੀਸੀ ਸਾਹਿਬ ਉਹਨੂੰ ਜਿਹੜੀ ਦਿਹਾੜੀ ਦਿੰਦੇ ਸੀ ਦਿਨ ਦੀ, ਉਹ ਦਿੰਦੇ ਸੀ 6000 ਰੁਪਈਆ। ਉਹ ਜਿਸ ਦਿਨ ਮੈਂ RTI ਪਾ ਕੇ ਇਹਨਾਂ ਤੋਂ ਰਿਕਾਰਡ ਮੰਗ ਲਿਆ ਤਾਂ ਇਹਨਾਂ ਨੇ ਉਹਨੂੰ ਹਟਾ ਦਿੱਤਾ ਗਿਆ। ਇਹ ਨਰੇਗਾ ਦੇ ਪੈਸਿਆਂ ਦੀ ਜਿਹੜੀ ਦੁਰਵਰਤੋਂ ਆਏ ਕਰਦੇ ਸੀ ਲੋਕ, ਇਹ ਜਿਹੜੇ ਸੀਗੇ ਅਫਸਰ ਸੀਗੇ, ਤੇ ਉਹਦੇ ਕਾਰਨ ਇਹ ਜਿਹੜੇ ਨਰੇਗਾ ਹੈ ਬੰਦ ਹੋਣ ਤੇ ਆ ਗਈ ਹੈ। ਤੇ ਦੋਸਤੋ, ਇਹਨੂੰ ਤੁਸੀਂ ਥੋੜਾ ਜਿਹਾ ਧਿਆਨ ਦਿਆ ਕਰੋ। ਮੈਂ ਸਾਡੇ ਨਰੇਗਾ ਦੇ ਜਿਹੜੇ ਲੀਡਰ ਹੈ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਐਵੇਂ ਨਾ ਉਹ ਇੱਧਰ ਉੱਧਰ ਦੀਆਂ ਮਾਰੀ ਜਾਇਆ ਕਰੋ, ਜਿਹੜੀਆਂ ਇਹ ਚੀਜ਼ਾਂ ਜਿਹੜੀਆਂ ਇਹ ਕਰਦੇ ਆ ਇਹਨਾਂ ਤੇ ਧਿਆਨ ਰੱਖਿਆ ਕਰੋ। ਤਾਂ ਇਹ ਜਿਹੜੀ ਵੀਡੀਓ ਹੈ ਇਹ ਮੁੱਖ ਮੰਤਰੀ ਤਾਈਂ ਇੰਨੇ ਕੁ ਸ਼ੇਅਰ ਕਰੋ ਵੀ ਮੁੱਖ ਮੰਤਰੀ ਤੱਕ ਪਹੁੰਚ ਜੇ, ਤਾਂ ਜੋ ਉਹਨਾਂ ਦੇ ਜਿਹੜੇ ਅਫਸਰ ਆ ਪਤਾ ਲੱਗ ਸਕੇ ਵੀ ਇਹ ਜਿਹੜੇ ਆਪਦੇ ਪਰਿਵਾਰ ਕਿਵੇਂ ਪਾਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।